ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਮੈਂ ਸਵੇਰੇ ਲਾਈਵ ਹੋਇਆ ਸੀ ਪਹਿਲੇ ਤੇ ਮੈਂ ਗੱਲ ਕਰ ਰਿਹਾ ਸੀਗਾ ਲਾਉ ਐਂਡ ਆਰ ਆਪਣੇ ਦੁੱਜੀ ਮਿਊਨਿਸਪਲ ਕਾਰਪੋਰੇਸ਼ਨ ਸਿਵਿਕ ਕਮਿਊਨਿਟੀ ਸੀ ਮੈਨੂੰ ਹੁਣੇ-ਹੁਣੇ ਫੋਨ ਆਇਆ ਥੋੜੀ ਦੇਰ ਪਹਿਲੇ ਕਿ ਸਾਡੇ ਜਿਹੜੇ ਡੀਪੂ ਹੋਲਡਰਸ ਹੈਗੇ ਆ ਉਹਨਾਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਆਪਣੇ ਮੰਤਰੀ ਨੇ ਕਟਾਰੂ ਚੱਕ ਜੀ ਉਹਨਾਂ ਵੱਲੋਂ ਕਿ ਭਾਈ ਜਿੰਨੇ ਵੀ ਡਿਪੂ ਹੋਲਡਰ ਦੇ ਰਾਸ਼ਨ ਕਾਰਡ ਜਦਾਂ ਬਣਾਏ ਹੋਏ ਐ ਉਹਨਾਂ 'ਤੇ ਪ੍ਰੈਸ਼ਰ ਪਾਇਆ ਜਾਵੇ ਔਰ ਰਾਸ਼ਨ ਤਾਂ ਵੰਡਿਆ ਜਾਵੇ ਜੇ ਉਹ ਆਮ ਆਦਮੀ ਪਾਰਟੀ ਨੂੰ ਵੋਟ ਬੰਦ ਦੇਵੇ ਐਡੀ ਕੋ ਮਾੜੀ ਗੱਲ ਐ ਕਿ ਤੁਸੀਂ ਡੈਮੋਕ੍ਰੇਸੀ ਵਿੱਚ ਇੱਕ ਪਾਸੇ ਕਹਿੰਦੇ ਹੋ ਕਿ ਕੰਮ ਬੜੇ ਕੀਤੇ ਐ ਜੇ ਤੁਸੀਂ ਕੰਮ ਕੀਤੇ ਐ ਤੇ ਫਿਰ ਤੁਹਾਨੂੰ ਵੋਟ ਬੰਗਣ ਦੇ ਵਾਸਤੇ ਅੱਜ ਪ੍ਰੈਸ਼ਰ ਪਾਉਣ ਦੀ ਕੀ ਲੋੜ ਐ ਤੁਸੀਂ ਥੈਟ ਕਰ ਰਹੇ ਹੋ ਮੈਨੂੰ ਪਤਾ ਲੱਗ ਗਿਆ ਸਾਰੀ ਗੱਲ ਮੈਂ ਦੱਸ ਦੇਣਾ ਕਟਾਲੂ ਚੱਕ ਸਾਹਿਬ ਤੁਹਾਨੂੰ ਆਪ ਜੀ ਨੂੰ ਇਹ ਸਿਸਟਮ ਠੀਕ ਨਹੀਂ ਹੈ ਅੱਜ ਤੱਕ ਜਿੰਨੇ ਜਿਹੜੇ ਪ੍ਰੈਸ਼ਰ ਪਾਇਆ ਨਾ ਉਹਦੀ ਬੇੜੀ ਡੁੱਬੀ ਡੁੱਬੀ ਹੈ ਵੈਸੇ ਤਾਂ ਤੁਸੀਂ ਚੌਥੇ ਨੰਬਰ ਤੇ ਹੋ ਮੈਨੂੰ ਇਹ ਪਤਾ ਹੈਗਾ ਇੰਟੈਲੀਜੈਂਸ ਰਿਪੋਰਟ ਵੀ ਕਹਿੰਦੀ ਹੈ ਤੁਸੀਂ ਹੁਣ ਪ੍ਰੈਸ਼ਰ ਪਾ ਕੇ ਕੀ ਸਾਬਤ ਕਰਦਾ ਚਾਹੁੰਦੇ ਹੋ ਪਹਿਲੇ ਨੀਲੇ ਗਾੜਦੂ ਹੀ ਸਭ ਦੇ ਕੱਟਦੇ ਤੁਸੀਂ ਸ਼ਗਨ ਸਕੀਮਾ ਤੁਸੀਂ ਬੰਦ ਕਰਤੀਆਂ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਦੇ ਕੇ ਤੁਸੀਂ ਬੰਦ ਕਰਾਤਾ ਨਿਤਤੇ ਨਹੀਂ ਗੇ ਸਾਈਕਲ ਸਕੀਮ ਤੁਸੀਂ ਬੰਦ ਕਰਤੀ ਧੀਆਂ ਭੈਣਾਂ ਨੂੰ ਮਾਵਾਂ ਨੂੰ ਬੇਵਕੂਮ ਬਣਾਤਾ ਜੇ ਅੱਜ ਤੁਸੀਂ ਸਾਡੇ ਗਏ ਤੇ ਲਾਈਵ ਹੋਣ ਤੇ ਸਾਡੇ ਬਿਆਨਾਂ ਤੋਂ ਬਾਅਦ ਅਗਲੇ ਹਜ਼ਾਰ ਹਜ਼ਾਰ ਰੁਪਏ ਦੀ ਸਕੀਮ ਚਲ ਸ਼ੁਰੂ ਵੀ ਕਰਨਾ ਚਾਹੁੰਦੇ ਹੋ ਤਾਂ ਵੀ ਨਹੀਂ ਸ਼ੁਰੂ ਹੋਣੀ ਕਿਉਂਕਿ 52 ਹਜ਼ਾਰ ਕਰੋੜ ਚਾਹੀਦਾ ਪੀੜੇ 3 ਸਾਲਾਂ ਦਾ 3.5-4 ਸਾਲਾਂ ਦਾ ਤੇ 52 ਹਜ਼ਾਰ ਕਰੋੜ ਦਾ ਨਾ ਉਹ ਤੇ ਹੋਰ ਕਿੱਥੋਂ ਲੌਂਚ ਕਰੋਗੇ ਲੋਨ ਚੱਕ ਕੇ ਪੰਜਾਬ ਨੂੰ ਤੁਸੀਂ ਨੇਰੇ ਦੇ ਵਿੱਚ ਸੁੱਟਦਾ ਏਕਨੋਮੀ ਸਾਡੀ ਖਤਮ ਕਰਤੀ ਹੈ ਕਟਾਰੂ ਸਾਹਿਬ ਕਟਾਰੂ ਚੱਕ ਸਾਹਿਬ ਤੁਹਾਡੀ ਹਿਸਟਰੀ ਕਿਹਨੂੰ ਨਹੀਂ ਪਤਾ ਆਮ ਅਖਬਾਰਾਂ ਦੇ ਵਿੱਚ ਚਾਹ ਤੇ ਸੋਸ਼ਲ ਮੀਡੀਆ ਤੇ ਬਹੁਤ ਛਪ ਚੁੱਕੀ ਹੈ ਸੋ ਝੂਠੇ ਵਾਦੇ ਝੂਠੀਆਂ ਗੱਲਾਂ ਡਰਾਣਾ ਧਮਕਾਣਾ ਇਹ ਚੀਜ਼ਾਂ ਨਾ ਹੁਣ ਤੁਹਾਡੇ ਕੰਮ ਨਹੀਂ ਆਣੀਆਂ ਲੋਕ ਆਪਣਾ ਫੈਸਲਾ ਕਰ ਚੁੱਕੇ ਆ ਲੋਕ ਫਤਵਾ ਦੇਣ ਨੂੰ ਤਿਆਰ ਬੈਠਿਆ 19 ਤਰੀਕ ਨੂੰ ਮੈਂ ਤੁਹਾਨੂੰ ਦੱਸਦਾ ਪਿਆ ਜਿਹੜੇ ਤੁਹਾਡੇ ਝੂਠੇ ਵਾਅਦਿਆਂ ਤੋਂ ਦੁਖੀ ਹੋ ਚੁੱਕੇ ਨੇ ਇੱਕ ਗੱਲ ਮੈਂ ਆਪ ਜੀ ਨੂੰ ਹੋਰ ਬੇਨਤੀ ਕਰਦਾ ਨਾ ਰੋਣ ਚੰ ਸਰ ਸਾਲ ਲੱਗ ਗਿਆ ਡੇਢ ਤੁਹਾਡਾ ਝਾੜੂ ਤਾਂ ਗਿਆ ਖਿਲਰ ਆਪਾਂ ਜਿਹੜੇ ਕੰਡੇ ਬੀਜਦੇ ਪਿਆ ਲੋਕਾਂ ਵਾਸਤੇ ਆਪਣੇ ਆਪ ਵਾਸਤੇ ਉਹ ਚੁਗੋ ਹੋ ਕੋ ਮੈਨੂੰ ਤਾਂ ਸਮਝ ਹੈ ਕਿ ਚੁਗਣੇ ਕਿਵੇਂ ਆ ਤੁਹਾਡੇ ਵਾਲੇ ਕੰਡੇ ਪਰ ਕੀ ਤੁਹਾਨੂੰ ਪਤਾ ਕਿ ਤੁਸੀਂ ਕੰਡੇ ਕਿਵੇਂ ਚੁਗੋਗੇ ਤੁਹਾਨੂੰ ਨਹੀਂ ਪਤਾ ਹੈਗਾ ਅਦਾਲਤਾਂ ਸਰਵੋੱਚ ਹੈ ਸੁਪਰੀਮ ਹੈ ਅਦਾਲਤਾਂ ਮੇਂ ਜਵਾਬ ਨਹੀਂ ਦੇ ਹਣੇ ਸੋ ਮੇਰੇ ਬੇਨਤੀਆਂ ਜਿਹੜੀਆਂ ਅੱਜ ਤੁਸੀਂ ਲੋਕਾਂ ਨੂੰ ਥ੍ਰੈਟ ਕਰਕੇ ਕੋਰਸ ਕਰਕੇ ਥੈਟ ਹੁੰਦਾ ਵਾ ਧੰਕਿਆਂ ਦੇ ਕੇ ਤਰੀਕੇ ਨਾਲ ਉਹਨਾਂ ਨੂੰ ਗੱਲ ਕਰਕੇ ਕਿ ਇਹ ਕੈਨਸਲ ਹੋ ਜਾਣਗੇ ਤੁਹਾਡੇ ਰਾਸ਼ਨ ਨਾ ਡਿਪੂ ਕੈਨਸਲ ਹੋ ਜਾਣਗੇ ਇਹ ਗੱਲਾਂ ਤੁਹਾਡੇ ਵਰਗੇ ਇਸ ਲੈਵਲ ਤੇ ਮਨਤੀ ਤੇ ਪਹੁੰਚ ਸ਼ੋਭਾ ਨਹੀਂ ਦਿੰਦੀਆਂ ਸੋ ਕੱਲੇ-ਕੱਲੇ ਬੰਦੇ ਨੂੰ ਕਹਨੂੰ ਤੁਸੀਂ ਐਨਾ ਥ੍ਰੈਟ ਕਰਦੇ ਹੋ, ਕੋਰਸ ਕਰਦੇ ਹੋ। ਓਪਨ ਡਿਬੇਟ ਜਾਜੋ ਮੇਰੇ ਨਾਲ। ਤਾਲੀਵਾਲ ਸਾਹਿਬ ਕਹਿੰਦੇ ਆ ਕਿ ਅਕਾਲੀ ਦਲ ਬਾਰੇ ਗੱਲ ਕਰਦੇ ਆ, ਮੇਰੇ ਬਾਰੇ ਗੱਲ ਕਰਦੇ ਆ। ਮੈਂ ਬੜਾ ਸ਼ੁਕਰਗੁਜ਼ਾਰ ਆ ਤਾਲੀਵਾਲ ਸਾਹਿਬ। ਤੁਹਾਨੂੰ ਮੇਰਾ ਨਾਮ ਤਾਂ ਯਾਦ ਆਇਆ। ਤੁਹਾਨੂੰ ਮੈਂ ਸ਼ੁਕਰਗੁਜ਼ਾਰ ਆ। ਮੈਂ ਤਾਂ ਅੱਛਾ ਸ਼ਰਮ ਨਹੀਂ ਅਕਾਲੀ ਦਲ ਤਾਂ ਤੁਹਾਨੂੰ ਯਾਦ ਆਈ। ਇਸ ਕਰਕੇ ਯਾਦ ਆਈ। ਯਾ ਕਿਉਂਕਿ ਤੁਹਾਨੂੰ ਬੜਾ ਫਿਊਚਰ ਦੇਖਣ ਲੱਗ ਪਿਆ। ਤਾਨੂੰ ਦਿਖਾ ਲੱਪਿਆ ਕਿ ਸਾਲ ਡੇਟ ਬਾਦ ਕੀ ਹਾਲ ਹੋਣੀ ਸੋ ਮੇਰੀਆਂ ਬੇਨਤੀਆਂ ਮੈਂ ਆਪ ਜੀ ਨੂੰ ਲਾਈਵ ਹੋ ਕੇ ਕਿਉਂਕਿ ਸਿੱਧੀ ਤਾਂ ਤੁਸੀਂ ਮੇ ਨਾਲ ਗੱਲ ਕਰਦੀ ਨਹੀਂਗੀ ਪਰ ਮੈਨੂੰ ਇੰਨਾ ਪਤਾ ਲਾਈਵ ਵੀ ਤੁਸੀਂ ਦੇਖ ਰਹੇ ਹੋ ਬਾਰੇ ਬੰਦੇ ਦੇਖ ਰਹੇ ਲਾਈਵ ਮਰੇ ਦਿਖਦਾ ਮੈਨੂੰ ਤੇ ਮੇਰੀਆਂ ਬੇਨਤੀਆਂ ਆਹ ਕਮਕਦਮ ਬੰਦ ਕਰ ਦਿਓ ਕਿਉਂਕਿ ਇਹ ਡੇ ਨਾ ਕੰਮ ਹੈ ਤੇ ਪੰਜਾਬੀਆਂ ਨੇ ਨਾ ਕਦੀ ਵੀ ਗੁੱਸੇ ਗਏ ਆ ਥ੍ਰੈਟ ਧਮਕੀਆਂ ਜਸਹੀਆਂ ਨਹੀਂ ਹੈਗੀਆਂ ਉਹਦਾ ਜਵਾਬ ਬਹੁਤ ਬੜਾ ਦਿੱਤਾ ਹੈਗਾ ਤੋ ਖਿਮਾ ਦਾ ਯਾਚਕਾ ਤੁਹਾਡੇ ਸਾਰਿਆਂ ਤੋਂ ਮੇਰੀ ਬੇਨਤੀ ਹੈਗੀ ਹੈ ਕਿ ਆਪਾਂ ਕਿਸੇ ਤਮਕੀਸ਼ ਤੇ ਨਾ ਆਣਾ ਕਿਸੇ ਦੇ ਝੂਠੇ ਲਾਰੇ ਤੇ ਨਾ ਆਣਾ ਕਿਸੇ ਦੇ ਝੂਠੇ ਵਾਅਦੇ ਤੇ ਨਹੀਂ ਆਣਾ ਜੋ ਸੱਚ ਹੈ ਤੋਲ ਦੋ ਇਸਰ ਤਕੜੀ ਤੋਲ ਦੋ ਤਕੜੀ ਨੂੰ ਔਰ ਦੱਸ ਦੋ ਇਹਨਾਂ ਨੂੰ ਸੱਚ ਕੀ ਹੈਗਾ ਐਨੀ ਅਗ ਮੈਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ ਸੀਗਾ ਖਿਮਾ ਦਾ ਯਾਚਕਾ ਸਾਰਿਆਂ ਸਤਿ ਸ੍ਰੀ ਅਕਾਲ ਜੈ ਸ਼੍ਰੀ ਰਾਮ